ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਐਸਬੀ ਸਟੱਡੀ ਦੇ ਅਫੀਸ਼ੀਅਲ YouTube channel ਤੇ। ਅੱਜ ਅਸੀਂ ਬਹੁਤ ਵੱਡੀ ਅਪਡੇਟ ਲੈ ਕੇ ਆਏ ਹਾਂ, ਜੋ ਕਿ ਰਿਕਰੂਟਮੈਂਟ ਰਿਲੇਟਡ ਵੀ ਹੈ ਤੇ ਜੋ ਕੈਂਡੀਡੇਟ ਬੇਰੁਜ਼ਗਾਰ ਨੇ, ਉਹਨਾਂ ਦੇ ਲਈ ਵੀ ਬਹੁਤ ਵੱਡੀ ਓਪਰਚੁਨਿਟੀ ਹੈ। ਇਹ ਓਪਰਚੁਨਿਟੀ ਪੰਜਾਬ ਦੇ ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚ ਰਹਿਣ ਵਾਲੀ ਹੈ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੁਹਾਨੂੰ ਇਸ ਓਪਰਚੁਨਿਟੀ ਬਾਰੇ ਸਾਰੀ ਡਿਟੇਲ ਦੇ ਵਿੱਚ ਦੱਸਾਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਹਾਂਜੀ, ਇਹ ਜੋ ਨਲ ਜਲ ਮਿੱਤਰਾ ਸਕੀਮ ਹੈ, ਇਹ ਲਾਂਚ ਕੀਤੀ ਗਈ ਹੈ ਪਿੰਡਾਂ ਦੇ ਵਿੱਚ। ਇਹ scheme water supply and sanitation ਦੇ ਮਿਨਿਸਟਰ ਬ੍ਰਹਮ ਸ਼ੰਕਰ ਜੀ ਦੁਆਰਾ ਲਾਂਚ ਕੀਤੀ ਗਈ ਹੈ। ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਦੇ ਡਾਇਰੈਕਸ਼ਨਸ ਦੇ ਵਿੱਚ ਇਹ ਸਕੀਮ ਹੈ ਜੋ ਲਾਂਚ ਹੋਈ ਹੈ। ਇਹ ਸਕੀਮ ਪਿੰਡਾਂ ਦੇ ਵਿੱਚ ਚਾਲੂ ਕੀਤੀ ਗਈ ਹੈ, ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚ ਇਹ ਸ਼ੁਰੂ ਹੋਊਗੀ। ਇਹ ਮਾਰਚ ਦੇ ਵਿੱਚ ਸਟਾਰਟ ਹੋਣੀ ਹੈ ਸਕੀਮ। ਇਹਦੇ ਵਿੱਚ ਪਿੰਡਾਂ ਦੇ ਜੋ ਸਟੂਡੈਂਟਸ ਨੇਗੇ, ਉਹਨਾਂ ਨੂੰ ਵਾਟਰ ਸਪਲਾਈ ਦੀ ਮੈਨੇਜਮੈਂਟ ਬਾਰੇ ਜਾਂ ਹੋਰ ਵੀ ਜਿਵੇਂ ਪਲੰਬਿੰਗ ਵਗੈਰਾ ਦਾ ਕੰਮ ਹੋ ਗਿਆ, ਇਲੈਕਟ੍ਰੀਸ਼ਨ ਹੋ ਗਿਆ, ਮੇਨਟੇਨੈਂਸ ਦਾ ਕੰਮ ਹੋ ਗਿਆ, ਉਸ ਦੀ ਜਿਹੜੀ ਹੈਗੀ ਹੈ ਜਾਣਕਾਰੀ ਦਿੱਤੀ ਜਾਊਗੀ ਫ੍ਰੀ ਆਫ ਕਾਸਟ। ਜਿਹੜਾ ਹੈਗਾ ਉਹਨਾਂ ਨੂੰ ਕੋਰਸ ਪੰਜ ਸੌ ਦਸ ਘੰਟੇ ਦਾ ਕੋਰਸ ਦਿੱਤਾ ਜਾਊਗਾ, ਸਿਖਾਇਆ ਜਾਊਗਾ ਪਿੰਡਾਂ ਦੇ ਵਿੱਚ। ਉਸ ਦੀ ਕੋਈ ਫੀਸ ਨਹੀਂ ਹੋਊਗੀ, ਕੋਈ ਚਾਰਜਸ ਨਹੀਂ ਹੋਣਗੇ। ਉਹ ਸਿੱਖ ਸਿੱਖ ਕੇ ਤੁਸੀਂ ਆਪਣੇ ਪਿੰਡ ਦੇ ਵਿੱਚ ਹੀ ਤੁਹਾਨੂੰ ਜੋਬ ਦਿੱਤੀ ਜਾਊਗੀ। ਜਿਵੇਂ ਆਪਣੇ ਐਗਜ਼ਾਮਪਲ ਲੈ ਲਓ, ਜੋ ਸੀਵਰੇਜ ਸਿਸਟਮ ਹੁੰਦਾ, ਨਾਲੀਆਂ ਦਾ ਪਾਣੀ ਹੈ ਜੋ ਐਵੇਂ ਵੀ ਉਹ ਹੋ ਰਿਹਾ ਹੈਗਾ, ਬਾਹਰ ਜਾ ਰਿਹਾ, ਗੰਦਾ ਪਾਣੀ ਇਕੱਠਾ ਹੋ ਰਿਹਾ, ਮੈਨੇਜ ਕਰਨ ਵਾਸਤੇ ਸਾਰੇ ਪ੍ਰਬੰਧ ਸਿਖਾਏ ਜਾਣਗੇ ਅਤੇ ਤੁਸੀਂ ਆਪਣੇ ਪਿੰਡ ਦੇ ਵਿੱਚ ਹੀ ਜੋਬ ਕਰ ਸਕਦੇ ਹੋ ਨੇ ਜਾਂ ਨੇੜੇ ਨੇੜੇ ਦੇ ਪਿੰਡਾਂ ਦੇ ਵਿੱਚ ਤੁਸੀਂ ਇਸ ਸਕੀਮ ਦਾ ਲਾਹਾ ਲੈ ਸਕਦੇ ਹੋ। ਹਾਂਜੀ, ਇਹਦੇ ਵਿੱਚ ਕਿਹੜੇ ਕਿਹੜੇ ਕੋਰਸਿਸ ਹੋਣਗੇ? ਇਹਦੇ ਵਿੱਚ ਟੈਕਨੀਕਲ ਐਜੂਕੇਸ਼ਨ ਲਾਈਕ ਜਿਵੇਂ ਪਲੰਬਿੰਗ ਦਾ ਕੰਮ ਹੋ ਗਿਆ, ਇਲੈਕਟ੍ਰੀਕਲ ਵਰਕਸ ਹੋ ਗਏ, ਇਲੈਕਟ੍ਰੀਸ਼ਨ ਦਾ ਹੋ ਗਿਆ। ਇਹ ਜਿਹੜਾ ਪ੍ਰੋਗਰਾਮ ਹੈਗਾ, ਇਹ ਸਕੀਮ ਹੈ ਜਿਹੜੀ ਨਲ ਜਲ ਮਿੱਤਰਾ, ਇਹ ਮਾਰਚ ਤੋਂ ਸਟਾਰਟ ਹੋ ਰਹੀ ਹੈ, ਮਾਰਚ ਤੋਂ ਲਾਂਚ ਹੋ ਰਹੀ ਹੈ। ਜੋ ਵੀ ਪਿੰਡਾਂ ਦੇ ਵਿੱਚ ਬੇਰੁਜ਼ਗਾਰ ਕੈਂਡੀਡੇਟਸ ਨੇਗੇ, ਉਹਨਾਂ ਨੂੰ ਇਹ ਕੋਰਸ ਸਿਖਾ ਕੇ ਉਹਨਾਂ ਤੋਂ ਹੀ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਡਿਊਟੀ ਲਾ ਕੇ ਕੰਮ ਲਿਆ ਜਾਵੇਗਾ। To facilitate the training initiate Gram Panchayat. Gram Panchayat ਦੇ ਵਿੱਚ ਜੋ ਵੀ ਮੈਂਬਰਸ ਹੋਣਗੇ, ਉਹ ਇੱਕ ਜਿਹੜਾ ਹੈਗਾ ਉਹਨਾਂ ਨੂੰ ਸਿਖਲਾਈ ਦੇ ਲਈ ਟੀਚਰ ਦੇਣਗੇ, ਉਹ ਉਹਨਾਂ ਨੂੰ ਕੋਰਸ ਕਰਵਾਏਗਾ।